ਨੇ ਜੀ, ਇਹ ਗੱਦੇ ਅਸੀਂ ਰੱਖੇ ਹੋਏ ਨੇ ਕਿ ਤਾਂ ਕਿ ਜੇ ਕੁਝ ਭਰਾ ਜ਼ਿਆਦਾ ਹੋ ਜਾਏ ਤਾਂ ਉਹਨੂੰ ਅਸੀਂ ਜਿਹੜਾ ਸੁਵਿਧਾ ਗੱਦਿਆਂ ਦੀ ਦੇ ਸਕੀਏ।
ਜੀ।
ਉਸ ਤੋਂ ਬਾਅਦ ਜੇ ਦੇਖੋ ਆਪਾਂ ਜਿਹੜਾ ਇਹਦੇ ਵਿੱਚ ਆਕਸੀਜਨ ਦਾ ਪ੍ਰਬੰਧ ਹੈ, ਇਹਦੇ ਵਿੱਚ ਥੱਲੇ ਜਿਹੜੇ ਆਕਸੀਜਨ ਦੇ ਸਾਡੇ ਭਰੇ ਹੋਏ ਸਿਲੰਡਰ ਨੇ, ਫਸਟ ਏਡ ਦਾ ਸਾਰਾ ਪ੍ਰਬੰਧ ਹੈ।
ਜੀ ਜੀ।
ਆਕਸੀਜਨ ਜਿਸ ਤਰ੍ਹਾਂ ਇੱਕ ਦੋ ਨੌਜਵਾਨਾਂ ਨੂੰ ਜ਼ਿਆਦਾ ਗੈਸ ਚੜਨ ਕਰਕੇ ਸਾਹ ਦੀ ਦਿੱਕਤ ਆ ਰਹੀ ਸੀ ਤਾਂ ਤੁਰੰਤ ਉਹਨਾਂ ਨੂੰ ਆਕਸੀਜਨ ਜਿਹੜਾ ਦੇ ਕੇ ਉਹ ਜਿਹੜਾ ਵਾ ਰਾਜਪੁਰ ਜਿਹੜਾ ਹਸਪੀਟਲ 'ਚ ਪਹੁੰਚਾਇਆ। ਜਦੋਂ ਗੋਲਾ ਡਿੱਗਦਾ ਨਾ ਜੀ, ਉਹ ਜਿਸ ਜਿਹੜੇ ਕੋਈ ਕਮਜ਼ੋਰ ਨੇ ਜਾਂ ਜਿਹੜੇ ਕੋਈ ਜ਼ਿਆਦਾ ਲਾਗੇ ਹੁੰਦੇ ਨੇ, ਉਹ ਜਿਹੜੀ ਗੈਸ ਬਹੁਤ ਹੀ ਗੰਦੀ ਗੈਸ ਆ, ਨੱਕ ਨੂੰ ਚੜ੍ਹਦੀ ਆ, ਸਾਹ ਜਿਹੜਾ ਆਉਣ 'ਚ ਦਿੱਕਤ ਹੋ ਜਾਂਦੀ ਆ, ਇੱਕੋ ਦਮ ਸਾਹ ਗੁੰਮ ਹੋ ਜਾਂਦਾ। ਉਸ ਵਾਸਤੇ ਜਦੋਂ ਅਸੀਂ ਮਤਲਬ ਉਸ ਨੂੰ ਫਿਰ ਤੁਰੰਤ ਐਂਬੂਲੈਂਸ ਲਿਆਇਆ ਜਾਂਦਾ ਤੇ ਆਕਸੀਜਨ ਜਿਹੜੀ ਆ ਉਹ ਦਿੱਤੀ ਜਾਂਦੀ ਹੈ ਤਾਂ ਜੋ ਉਹਨਾਂ ਦਾ ਜਿਹੜਾ ਸਾਹ ਜਿਹੜਾ ਉਹ ਆਕਸੀਜਨ ਦੇ ਜ਼ਰੀਏ ਉਹਨਾਂ ਨੂੰ ਸੌਖਾ ਹੋ ਸਕੇ, ਜਿਹੜਾ ਉਹਨਾਂ ਦੇ ਛਾਤੀ ਜਿਹੜੀ ਉਹ ਜਾਮ ਨਾ ਹੋਵੇ।
ਅੱਛਾ।
ਕਿਉਂਕਿ ਜਦੋਂ ਵੀ ਕਦੇ ਇਤਿਹਾਸ ਦੁਹਰਾਇਆ ਜਾਂਦਾ ਤਾਂ ਉਦੋਂ ਗੱਲ ਯੋਧਿਆਂ ਦੀ ਵੀ ਕੀਤੀ ਜਾਂਦੀ ਹੈ ਤੇ ਨਪੁੰਸਕਾਂ ਦੀ ਵੀ ਕੀਤੀ ਜਾਂਦੀ ਹੈ।
ਹਾਂ
ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗਿਣਤੀ ਉਹ ਯੋਧਿਆਂ ਚ ਆਵੇ, ਨਮਰਦਾਂ ਵਿੱਚ ਨਾ ਆਵੇ ਕਿ ਅਸੀਂ ਆਪਣਿਆਂ ਲਈ ਖੜ ਨਹੀਂ ਸਕੇ। ਨਿੱਜੀ ਤੌਰ ਤੇ ਵੀ ਸਮਾਜਿਕ ਤੌਰ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਭਰਾਵਾਂ ਨਾਲ ਖੜੀਏ। ਜੇ ਅੱਜ ਅਸੀਂ ਆਪਣਿਆਂ ਨਾਲ ਨਾ ਖੜਾਂਗੇ ਤਾਂ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੀ ਕੀ ਜਵਾਬ ਦਿਆਂਗੇ ਕਿ ਜਦੋਂ ਇਹ ਸੰਘਰਸ਼ ਚੱਲੇ ਸੀ, ਸਾਡੇ ਬੱਚੇ ਸਾਨੂੰ ਪੁੱਛਣਗੇ ਤੁਸੀਂ ਕਿੱਥੇ ਸੀ, ਤੇ ਅਸੀਂ ਕੀ ਕਵਾਂਗੇ ਕਿ ਅਸੀਂ ਘਰੇ ਰਜਾਈਆਂ 'ਚ ਪਏ ਰਹੇ, ਅਸੀਂ ਆਪਣਿਆਂ ਲਈ ਕੁਝ ਨਹੀਂ ਕਰ ਸਕੇ।
ਜੀ। ਹਾਂ
ਸੋ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕੱਲ੍ਹ ਨੂੰ ਆਪਣੇ ਬੱਚਿਆਂ ਸਾਹਮਣੇ ਜਿਹੜਾ ਉਹ ਉਹਨਾਂ ਨੂੰ ਅਸੀਂ ਫੇਸ ਨਾ ਕਰ ਸਕੀਏ ਚਿਹਰਾ।
ਹਾਂ। ਗੈਸ ਦੇ ਜਦੋਂ ਗੋਲੇ ਸੁੱਟੇ ਜਾਂਦੇ ਆ ਤਾਂ ਸਾਹ ਦੀ ਪ੍ਰੋਬਲਮ ਆ ਜਾਂਦੀ ਜੀ।
ਬਹੁਤ ਜ਼ਿਆਦਾ ਸਾਹ ਦੀ ਪ੍ਰੋਬਲਮ ਆਉਂਦੀ ਹੈ ਤੇ ਜਿਹੜਾ ਚਿਹਰਾ ਵਾ ਉਹ ਚਮਾਉਣ ਲੱਗ ਜਾਂਦਾ, ਜਿਹਦੇ ਲਈ ਅਸੀਂ ਇਹ ਕੋਲਗੇਟਾਂ ਪੇਸਟਾਂ ਜਿਹੜੀਆਂ ਉਹ ਆਪਣੇ ਕੋਲ ਜਿਹੜਾ ਰੱਖੀਆਂ ਹੋਈਆਂ, ਜਿਹੜੇ ਤੁਰੰਤ ਜਿਹੜਾ ਇਹ ਚਿਹਰੇ ਤੇ ਲਾਉਣ ਨਾਲ ਫੇਸ ਤੇ ਉਹਦਾ ਅਸਰ ਘਟ ਜਾਂਦਾ। ਇਹ ਬਹੁਤ ਜ਼ਿਆਦਾ ਮਤਲਬ ਗੰਦਾ ਜਿਹੜਾ ਐਕਸਪਾਇਰ ਜਿਹੜੇ ਗੋਲੇ ਉਹ ਛੱਡੇ ਜਾ ਰਹੇ ਨੇ, ਜਿਨ੍ਹਾਂ ਦੀ ਗੈਸ ਬਹੁਤ ਜ਼ਿਆਦਾ ਗੰਦੀ ਹੈ ਜੀ।
ਸ਼ੰਭੂ ਬਾਰਡਰ ਤੇ ਸਰਕਾਰੀ ਐਂਬੂਲੈਂਸਾਂ ਘੱਟ ਔਰ ਐਨਜੀਓ ਵਾਲੇ ਦੀਆਂ ਐਂਬੂਲੈਂਸਾਂ ਵੱਧ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇੱਥੇ ਪੰਜਾਬ ਦੀ ਹੱਦ ਪੈਂਦੀ ਹੈ। ਫਰਜ਼ ਤਾਂ ਪੰਜਾਬ ਸਰਕਾਰ ਦਾ ਬਣਦਾ, ਪਰ ਐਨਜੀਓਜ਼ ਨੇ ਵੱਖੋ ਵੱਖਰੀਆਂ ਜਿਹੜੀਆਂ ਉਹ ਆਪ ਮੁਹਾਰੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੀਆਂ ਨੇ। ਤਾਂ ਆਹ ਜਿਹੜੀ ਐਂਬੂਲੈਂਸ ਤੁਸੀਂ ਦੇਖ ਸਕਦੇ ਹੋ, ਇਹ ਭਾਈ ਕਨ੍ਹਈਆ ਸੇਵਾ ਸੁਸਾਇਟੀ ਅਬੋਹਰ ਤੋਂ ਖਾਸ ਤੌਰ ਤੇ ਇੱਥੇ ਸ਼ੰਭੂ ਬੈਰੀਅਰ ਤੇ ਪਹੁੰਚੀ ਹੈ। ਤਾਂ ਭਾਈ ਸਾਹਿਬ ਸਾਨੂੰ ਮਿਲੇ, ਇਹਨਾਂ ਨੇ ਕਿਹਾ ਵੀ ਭਾਈ ਜਿੰਨੇ ਵੀ ਜ਼ਖਮੀ ਨੌਜਵਾਨ ਜਾਂ ਜਿੰਨੇ ਵੀ ਜ਼ਖਮੀ ਮਰੀਜ਼ ਸੀਗੇ, ਉਹਨਾਂ ਨੂੰ ਹਸਪੀਟਲ ਪਹੁੰਚਾਉਣ ਤੱਕ ਇਹਨਾਂ ਨੇ ਆਪਣਾ ਫਰਜ਼ ਸਮਝ ਕੇ ਨਿਭਾਇਆ। ਤਾਂ ਬਾਈ ਜੀ ਹੁਣਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਉੱਚੀ ਬੋਲਿਓ ਬਾਈ ਜੀ ਥੋੜਾ ਜਿਹਾ। ਇਹ ਤੁਹਾਡੇ ਵੱਲੋਂ ਕਿਹੋ ਤਰ੍ਹਾਂ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ?
ਵੀਰ ਜੀ, ਅਸੀਂ ਇੱਥੋਂ ਅਬੋਹਰ ਤੋਂ ਜਿਹੜਾ ਲਗਭਗ ਇੱਥੋਂ ਤਿੰਨ ਸੌ ਕਿਲੋਮੀਟਰ ਦੂਰੀ ਤੋਂ ਅਸੀਂ ਚੱਲ ਕੇ ਆਏ ਹਾਂ। ਜਿਸ ਤਰ੍ਹਾਂ ਹੀ ਇਹ ਮੋਰਚਾ ਜਿਹੜਾ ਆਰੰਭ ਹੋਇਆ, ਉਸੇ ਤਰ੍ਹਾਂ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਐਂਬੂਲੈਂਸ ਜਿਹੜੀ ਲੈ ਕੇ ਇਹਦੇ ਵਿੱਚ ਸਾਡੇ ਕੋਲ ਜਿਹੜਾ ਦਵਾਈਆਂ, ਪੱਟੀਆਂ, ਆਕਸੀਜਨ ਦਾ ਪ੍ਰਬੰਧ ਵੀ ਸਿਲੰਡਰਾਂ ਤੱਕ, ਜਿਹੜਾ ਵੀ ਇੱਥੇ ਜਿਸ ਤਰ੍ਹਾਂ ਅਥਰੂ ਗੈਸ ਸੁੱਟੇ ਜਾਂਦੇ ਨੇ, ਜਿਸ ਤਰ੍ਹਾਂ ਨੌਜਵਾਨ ਫੱਟੜ ਹੋ ਰਹੇ ਨੇ, ਜਿਸ ਤਰ੍ਹਾਂ ਦੋ ਤਿੰਨ ਦਿਨ ਤੋਂ ਅਸੀਂ ਨੌਜਵਾਨਾਂ ਦੀਆਂ ਲੱਤਾਂ ਟੁੱਟ ਗਈਆਂ ਜਾਂ ਸਿਰਾਂ 'ਚ ਸੱਟਾਂ ਲੱਗੀਆਂ ਕਾਫੀ ਜ਼ਿਆਦਾ, ਜਦੋਂ ਜ਼ਖਮੀ ਹੋ ਜਾਂਦੇ ਸੀ, ਤੁਰੰਤ ਅਸੀਂ ਐਂਬੂਲੈਂਸ 'ਚ ਪਾ ਕੇ ਉਹਨਾਂ ਨੂੰ ਜਿਹੜਾ ਨਜ਼ਦੀਕੀ ਹਸਪੀਟਲ, ਜਿਸ ਤਰ੍ਹਾਂ ਰਾਜਪੁਰੇ ਸਿਵਲ ਹਸਪੀਟਲ ਜਾਂ ਪਟਿਆਲੇ, ਉੱਥੇ ਜਿਹੜਾ ਪਹੁੰਚਾਇਆ ਜਾ ਰਿਹਾ ਤਾਂ ਜੋ ਕੋਈ ਵੀ ਉਹਨਾਂ ਨੂੰ ਮਤਲਬ ਤੰਗੀ ਨਾ ਆਵੇ ਜੀ।
ਅੱਛਾ, ਬਿਲਕੁਲ ਜੀ। ਦੋਸਤੋ, ਇੱਕ ਵਾਰ ਆਪਾਂ ਐਂਬੂਲੈਂਸ ਤੁਹਾਨੂੰ ਅੰਦਰੋਂ ਦਿਖਾ ਦਿੰਨੇ ਆ ਕਿ ਐਂਬੂਲੈਂਸਾਂ ਖਾਸ ਤੌਰ ਤੇ ਜਿਹੜੀਆਂ ਸਰਕਾਰੀ ਐਂਬੂਲੈਂਸਾਂ, ਇੱਕ ਸੌ ਅੱਠ ਐਂਬੂਲੈਂਸ ਦੀ ਆਪਾਂ ਗੱਲ ਕਰ ਲਈਏ, ਉਹਨਾਂ ਦੇ ਵਿੱਚ ਸਹੂਲਤਾਂ ਘੱਟ ਹੁੰਦੀਆਂ ਨੇ। ਬਹੁਤ ਸਾਰੀਆਂ ਗੱਲਾਂ ਇਦਾਂ ਦੀਆਂ ਵੀ ਨਿਕਲ ਕੇ ਆਉਂਦੀਆਂ ਵੀ ਭਾਈ ਉੱਥੇ ਤਾਂ ਆਕਸੀਜਨ ਦਾ ਸਿਲੰਡਰ ਨਹੀਂ ਹੁੰਦਾ, ਮਤਲਬ ਧੱਕਾ ਸਟਾਰਟ ਹੀ ਕੰਮ ਚੱਲ ਰਿਹਾ। ਤਾਂ ਆਹ ਬਾਈ ਜੀ ਹੁਣੀ ਆਪਾਂ ਨੂੰ ਅੰਦਰੋਂ ਦਿਖਾਉਣਗੇ ਕਿਹੋ ਜਿਹਾ ਪ੍ਰਬੰਧ ਹੈ ਔਰ ਕਿਵੇਂ ਕਿਸ ਤਰੀਕੇ ਦੇ ਨਾਲ ਜਿਹੜੇ ਮਰੀਜ਼ ਨੇ ਇਹ ਸਿੰਘੂ, ਮਾਫ ਕਰਨਾ, ਸ਼ੰਭੂ ਬਾਰਡਰ ਤੋਂ ਹਸਪੀਟਲ ਕਿਸ ਤਰੀਕੇ ਦੇ ਨਾਲ ਪਹੁੰਚਾਏ ਜਾਂਦੇ ਨੇ। ਅੱਛਾ ਬਾਈ ਜੀ, ਅੰਦਰ ਤੁਹਾਡੇ ਕੋਲ ਪੂਰੀਆਂ ਸੁਵਿਧਾਵਾਂ ਹੈਗੀਆਂ ਜੀ?
ਹਾਂਜੀ, ਇਹ ਦਵਾਈਆਂ ਨੇ ਜੀ, ਇਹ ਗੱਦੇ ਅਸੀਂ ਰੱਖੇ ਹੋਏ ਨੇ ਕਿ ਤਾਂ ਕਿ ਜੇ ਕੁਝ ਭਰਾ ਜ਼ਿਆਦਾ ਹੋ ਜਾਏ ਤਾਂ ਉਹਨੂੰ ਅਸੀਂ ਜਿਹੜਾ ਸੁਵਿਧਾ ਗੱਦਿਆਂ ਦੀ ਦੇ ਸਕੀਏ।
ਜੀ।
ਉਸ ਤੋਂ ਬਾਅਦ ਜੇ ਦੇਖੋ ਆਪਾਂ ਜਿਹੜਾ ਇਹਦੇ ਵਿੱਚ ਆਕਸੀਜਨ ਦਾ ਪ੍ਰਬੰਧ ਹੈ, ਇਹਦੇ ਵਿੱਚ ਥੱਲੇ ਜਿਹੜੇ ਆਕਸੀਜਨ ਦੇ ਸਾਡੇ ਭਰੇ ਹੋਏ ਸਿਲੰਡਰ ਨੇ, ਫਸਟ ਏਡ ਦਾ ਸਾਰਾ ਪ੍ਰਬੰਧ ਹੈ।
ਜੀ ਜੀ।
ਆਕਸੀਜਨ ਜਿਸ ਤਰ੍ਹਾਂ ਇੱਕ ਦੋ ਨੌਜਵਾਨਾਂ ਨੂੰ ਜ਼ਿਆਦਾ ਗੈਸ ਚੜਨ ਕਰਕੇ ਸਾਹ ਦੀ ਦਿੱਕਤ ਆ ਰਹੀ ਸੀ ਤਾਂ ਤੁਰੰਤ ਉਹਨਾਂ ਨੂੰ ਆਕਸੀਜਨ ਜਿਹੜਾ ਦੇ ਕੇ ਉਹ ਜਿਹੜਾ ਵਾ ਰਾਜਪੁਰ ਜਿਹੜਾ ਹਸਪੀਟਲ 'ਚ ਪਹੁੰਚਾਇਆ ਗਿਆ ਸੀ।
ਅੱਛਾ, ਅਥਰੂ ਗੈਸ ਦੇ ਜਦੋਂ ਗੋਲੇ ਸੁੱਟੇ ਜਾਂਦੇ ਆ ਤਾਂ ਸਾਹ ਦੀ ਪ੍ਰੋਬਲਮ ਆ ਜਾਂਦੀ ਜੀ?
ਬਹੁਤ ਜ਼ਿਆਦਾ ਸਾਹ ਦੀ ਪ੍ਰੋਬਲਮ ਆਉਂਦੀ ਹੈ ਤੇ ਜਿਹੜਾ ਚਿਹਰਾ ਵਾ ਉਹ ਚਮਾਉਣ ਲੱਗ ਜਾਂਦਾ, ਜਿਹਦੇ ਲਈ ਅਸੀਂ ਇਹ ਕੋਲਗੇਟਾਂ ਪੇਸਟਾਂ ਜਿਹੜੀਆਂ ਉਹ ਆਪਣੇ ਕੋਲ ਜਿਹੜਾ ਰੱਖੀਆਂ ਹੋਈਆਂ, ਜਿਹੜੇ ਤੁਰੰਤ ਜਿਹੜਾ ਇਹ ਚਿਹਰੇ ਤੇ ਲਾਉਣ ਨਾਲ ਫੇਸ ਤੇ ਉਹਦਾ ਅਸਰ ਘਟ ਜਾਂਦਾ। ਇਹ ਬਹੁਤ ਜ਼ਿਆਦਾ ਮਤਲਬ ਗੰਦਾ ਜਿਹੜਾ ਐਕਸਪਾਇਰ ਜਿਹੜੇ ਗੋਲੇ ਉਹ ਛੱਡੇ ਜਾ ਰਹੇ ਨੇ, ਜਿਨ੍ਹਾਂ ਦੀ ਗੈਸ ਬਹੁਤ ਜ਼ਿਆਦਾ ਗੰਦੀ ਹੈ ਜੀ।
ਅੱਛਾ, ਜਦੋਂ ਅੱਜ ਤੱਕ ਤੁਸੀਂ ਕਿੰਨੇ ਕੁ ਮਰੀਜ਼ ਹਸਪੀਟਲ ਪਹੁੰਚਾ ਦਿੱਤੇ ਨੇ ਜੀ?
ਅਸੀਂ ਇੱਥੇ ਚਾਰ ਦਿਨ, ਸਾਨੂੰ ਪੰਜ ਦਿਨ ਹੋ ਗਏ ਆਇਆਂ ਨੂੰ, ਲਗਭਗ ਅਸੀਂ ਪੰਦਰਾਂ ਤੋਂ ਵੀਹ ਦੇ ਕਰੀਬ ਜਿਹੜੇ ਨੌਜਵਾਨ ਤੇ ਬਜ਼ੁਰਗ, ਕਿਉਂਕਿ ਸਾਡੀ ਜਿਹੜੀ ਐਂਬੂਲੈਂਸ ਹੈ ਬਿਲਕੁਲ ਬਾਰਡਰ ਦੇ ਉੱਪਰ ਹੈ, ਜਦੋਂ ਵੀ ਗੋਲਾ ਡਿੱਗਦਾ ਉਹ ਲਗਭਗ ਆਪਣੀ ਐਂਬੂਲੈਂਸ ਦੇ ਲਾਗੇ ਬੰਨੇ ਡਿੱਗਦਾ ਤੇ ਤੁਰੰਤ ਜਿਹੜਾ ਵੀ ਜਿੰਨੇ ਵੀ ਨੌਜਵਾਨ ਜ਼ਖਮੀ ਹੁੰਦੇ ਅਸੀਂ ਉਹਨਾਂ ਨੂੰ ਐਸੇ ਅਸੀਂ ਇੱਕ ਟਾਈਮ ਚਾਰ ਚਾਰ ਨੌਜਵਾਨਾਂ ਨੂੰ ਜਿਹੜਾ ਇਕੱਠਾ ਜਿਹੜਾ ਉਹ ਰਾਜਪੁਰੇ ਹਸਪੀਟਲ 'ਚ ਛੱਡਣ ਲਈ ਲਗਾਏ ਹੋਏ ਆ।
ਤਾਂ ਬਾਈ ਜੀ, ਤੁਹਾਨੂੰ ਵੀ ਸਲੂਟ ਬਣਦਾ ਹੈ ਨਾ। ਫਿਰ ਤੁਹਾਡੇ ਜ਼ਿਹਨ 'ਚ ਖਿਆਲ ਕਿਵੇਂ ਆਇਆ, ਤੁਹਾਡੀ ਐਨਜੀਓ ਦੇ ਕਿਵੇਂ ਸਮਝਿਆ ਵੀ ਭਾਈ ਅਸੀਂ ਆਪਣਾ ਉੱਥੇ ਜਾ ਕੇ ਫਰਜ਼ ਨਿਭਾਈਏ?
ਦੇਖੋ ਜੀ, ਇਹ ਜਿਹੜਾ ਅੱਜ ਲੜਾਈ ਜਿਹੜਾ ਸੰਘਰਸ਼ ਚੱਲ ਰਿਹਾ, ਇਹ ਆਪਣੇ ਪੰਜਾਬ ਦੇ ਸਾਰਿਆਂ ਦਾ ਸਾਂਝਾ ਸੰਘਰਸ਼ ਹੈ, ਆਪਣੀ ਹੋਂਦ ਦਾ ਸੰਘਰਸ਼ ਆ ਤੇ ਆਪਣੇ ਪੰਜਾਬੀਆਂ ਦੇ ਖੂਨ 'ਚ ਖਾਸ ਕਰਕੇ ਇਸ ਤਰ੍ਹਾਂ ਕਿ ਆਪਾਂ ਇੱਕ ਦੂਜੇ ਦੇ ਨਾਲ ਖੜਦੇ ਹਾਂ, ਆਪਣੇ ਭਰਾਵਾਂ ਦੇ ਨਾਲ ਖੜਦੇ ਹਾਂ। ਜਦੋਂ ਆਪਣੇ ਭਰਾਵਾਂ ਤੇ ਜ਼ੁਲਮ ਹੁੰਦਾ ਤਾਂ ਆਪਣੇ ਤੋਂ ਰਿਹਾ ਨਹੀਂ ਜਾਂਦਾ, ਸੋ ਆਪਾਂ ਉਹਨਾਂ ਦਾ ਦੁੱਖ ਵੰਡਾਉਣ ਲਈ ਜਿਹੜਾ ਉਹ ਪਹੁੰਚਦੇ ਆ। ਉਸੇ ਲਈ ਅਸੀਂ ਅਬੋਹਰ ਤੋਂ ਜਿਸ ਤਰ੍ਹਾਂ ਜਦੋਂ ਵੀ ਇਹ ਸੰਘਰਸ਼ ਚੱਲਿਆ ਤਾਂ ਅਸੀਂ ਸੋਚਿਆ ਵੀ ਕੀ ਕੀਤਾ ਜਾਵੇ। ਸੋ ਜਦੋਂ ਅਸੀਂ ਵੇਖਿਆ ਕਿ ਇੱਥੇ ਅਥਰੂ ਗੈਸ ਸੁੱਟੇ ਜਾ ਰਹੇ ਨੇ, ਨੌਜਵਾਨ ਭਾਰੀ ਮਾਤਰਾ 'ਚ ਫੱਟੜ ਹੋ ਰਹੇ ਨੇ, ਤੇ ਅਸੀਂ ਸੋਚਿਆ ਕਿ ਆਪਾਂ ਕਿਉਂ ਨਾ ਐਂਬੂਲੈਂਸ ਜਿਹੜੀ ਆਪਣੀ ਆ ਉਹਦੇ ਵਿੱਚ ਜਿਹੜਾ ਦਵਾਈਆਂ ਪੱਟੀਆਂ ਲੈ ਕੇ ਜਿਹੜਾ ਆਕਸੀਜਨ ਦਾ ਖਾਸ ਜਿਹੜਾ ਅਸੀਂ ਪ੍ਰਬੰਧ ਕਰਕੇ ਲਿਆਏ ਸੀ ਕਿ ਆਕਸੀਜਨ ਦੀ ਬਹੁਤ ਜ਼ਿਆਦਾ ਉੱਥੇ ਜ਼ਰੂਰਤ ਪਏਗੀ ਤਾਂ ਜੋ ਆਪਣੇ ਜਿਹੜਾ ਕਿਸਾਨ ਭਰਾਵਾਂ ਦੀ ਉਹ ਅਸੀਂ ਮਦਦ ਕਰ ਸਕੀਏ।
ਅੱਛਾ ਬਾਈ ਜੀ, ਆਕਸੀਜਨ ਕਿਵੇਂ ਕੰਮ ਕਰਦੀ ਹੈ? ਮੰਨ ਲਓ ਜੇ ਇਸ ਇੱਥੇ ਸਥਾਨ ਤੇ ਗੋਲਾ ਡਿੱਗਦਾ ਹੈ ਤਾਂ ਕਿਸੇ ਨੂੰ ਪ੍ਰਭਾਵਿਤ ਕਰਦਾ ਤਾਂ ਸਾਹ ਲੈਣ 'ਚ ਵਾਕਈ ਦਿੱਕਤ ਆਉਂਦੀ ਹੋਊਗੀ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਤੁਹਾਡੇ ਵੱਲੋਂ ਕਿਹੋ ਜਿਹਾ ਪ੍ਰਬੰਧ ਕੀਤਾ ਜਾ ਰਿਹਾ?
ਜਦੋਂ ਗੋਲਾ ਡਿੱਗਦਾ ਨਾ ਜੀ, ਉਹ ਜਿਸ ਜਿਹੜੇ ਕੋਈ ਕਮਜ਼ੋਰ ਨੇ ਜਾਂ ਜਿਹੜੇ ਕੋਈ ਜ਼ਿਆਦਾ ਲਾਗੇ ਹੁੰਦੇ ਨੇ, ਉਹ ਜਿਹੜੀ ਗੈਸ ਬਹੁਤ ਹੀ ਗੰਦੀ ਗੈਸ ਆ, ਨੱਕ ਨੂੰ ਚੜ੍ਹਦੀ ਆ, ਸਾਹ ਜਿਹੜਾ ਆਉਣ 'ਚ ਦਿੱਕਤ ਹੋ ਜਾਂਦੀ ਆ, ਇੱਕੋ ਦਮ ਸਾਹ ਗੁੰਮ ਹੋ ਜਾਂਦਾ। ਉਸ ਵਾਸਤੇ ਜਦੋਂ ਅਸੀਂ ਮਤਲਬ ਉਸ ਨੂੰ ਫਿਰ ਤੁਰੰਤ ਐਂਬੂਲੈਂਸ ਲਿਆਇਆ ਜਾਂਦਾ ਤੇ ਆਕਸੀਜਨ ਜਿਹੜੀ ਆ ਉਹ ਦਿੱਤੀ ਜਾਂਦੀ ਹੈ ਤਾਂ ਜੋ ਉਹਨਾਂ ਦਾ ਜਿਹੜਾ ਸਾਹ ਜਿਹੜਾ ਉਹ ਆਕਸੀਜਨ ਦੇ ਜ਼ਰੀਏ ਉਹਨਾਂ ਨੂੰ ਸੌਖਾ ਹੋ ਸਕੇ, ਜਿਹੜਾ ਉਹਨਾਂ ਦੇ ਅ, ਛਾਤੀ ਜਿਹੜੀ ਉਹ ਜਾਮ ਨਾ ਹੋਵੇ।
ਅੱਛਾ, ਸਟਾਕ ਕਿੰਨਾ ਕੁ ਲਿਆਂਦਾ ਤੁਹਾਡੇ ਕੋਲ, ਕਿੰਨੇ ਕੁ ਸਿਲੰਡਰ ਨੇ?
ਸਟਾਕ ਸਾਡੇ ਕੋਲ ਕਾਫੀ ਨੇ, ਦੋ ਤਿੰਨ ਸਿਲੰਡਰ ਸਾਡੇ ਕੋਲ ਲੱਗੇ ਹੋਏ ਨੇ। ਬਾਕੀ ਜਿਹੜੇ ਇੱਥੇ ਸਾਡੀ ਐਨਜੀਓ ਦੇ ਹੋਰ ਵੀ ਜਿਹੜੇ ਸਾਡੇ ਅ, ਸਮਰਥਕ ਹੈਗੇ ਨੇ, ਉਹਨਾਂ ਨਾਲ ਸਾਡਾ ਸੰਪਰਕ ਹੈਗਾ ਕਿ ਜਿਸ ਤਰ੍ਹਾਂ ਤੁਹਾਨੂੰ ਜਿਹੜਾ ਆਕਸੀਜਨ ਦੀ ਹੋਰ ਲੋੜ ਪਵੇ ਸਾਨੂੰ ਦੱਸਿਓ, ਅਸੀਂ ਪਹੁੰਚਾਵਾਂਗੇ।
ਜੀ ਬਿਲਕੁਲ। ਬਾਈ ਜੀ, ਕੀ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਜੀ, ਭਾਈ ਕਨਈਆ ਸੇਵਾ ਦਲ ਤੋਂ ਹੈ?
ਹਾਂਜੀ ਹਾਂਜੀ, ਭਾਈ ਕਨ੍ਹਈਆ ਸੇਵਾ ਸੁਸਾਇਟੀ ਅਬੋਹਰ ਤੋਂ ਅਸੀਂ ਜਿਹੜਾ ਉਹ ਇੱਥੇ ਅ, ਪਹੁੰਚੇ ਹੋਇਆ। ਵੈਸੇ ਮੈਂ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮੁਲਾਜ਼ਮ ਵੀ ਆ।
ਹਾਂ
ਉੱਥੋਂ ਸਾਨੂੰ ਵੈਸੇ ਸਾਡੀ ਸੰਸਥਾ ਵੱਲੋਂ ਵੀ ਅ, ਮਤਲਬ ਹਦਾਇਤ ਆ ਕਿ ਤੁਸੀਂ ਜਿੰਨਾ ਯੋਗਦਾਨ ਹੋ ਸਕਦੇ ਪਾਓ।
ਹਾਂ
ਵੈਸੇ ਮੈਂ ਸਪੈਸ਼ਲੀ ਮਤਲਬ ਛੁੱਟੀਆਂ ਭਰ ਕੇ ਦਫ਼ਤਰ ਤੋਂ ਇੱਥੇ ਜਿਹੜਾ ਕਿਸਾਨ ਭਰਾਵਾਂ ਦੀ ਸੇਵਾ ਕਰਨ ਲਈ ਪਹੁੰਚਿਆ ਹੋਇਆ ਜੀ।
ਕਿਆ ਬਾਤ ਹੈ ਬਾਈ ਜੀ, ਵੀ ਤੁਹਾਨੂੰ ਵੀ ਸਲੂਟ ਕਰਨਾ ਬਣਦਾ। ਦੋਸਤੋ, ਇਹ ਜਿਹੜੇ ਭਾਈ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਸਿੰਘ ਸਾਹਿਬ ਐਸਜੀਪੀਸੀ ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਨਿਭਾ ਰਹੇ ਨੇ, ਪਰ ਛੁੱਟੀਆਂ ਭਰ ਕੇ, ਛੁੱਟੀਆਂ ਲੈ ਕੇ ਇਹਨਾਂ ਨੇ ਇਹ ਸੋਚਿਆ ਵੀ ਭਾਈ ਚਲੋ ਡਿਊਟੀਆਂ ਤਾਂ ਹੁੰਦੀਆਂ ਰਹਿਣੀਆਂ, ਵੀ ਮਨੁੱਖਤਾ ਦੀ ਸੇਵਾ ਕਰੀਏ। ਬਾਈ ਜੀ, ਤੁਹਾਨੂੰ ਵੀ ਸਲੂਟ ਕਰਨਾ ਬਣਦਾ ਜੀ, ਜਿਹੜਾ ਤੁਸੀਂ ਹੈ ਨਾ ਇਹ ਜਿਹੜਾ ਕੰਮ ਕਰ ਰਹੇ ਹੋ।
ਬਹੁਤ ਬਹੁਤ ਭਾਈ ਸਾਹਿਬ ਧੰਨਵਾਦ।
ਜੀ
ਨਿੱਜੀ ਤੌਰ ਤੇ ਵੀ ਸਮਾਜਿਕ ਤੌਰ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਭਰਾਵਾਂ ਨਾਲ ਖੜੀਏ। ਜੇ ਅੱਜ ਅਸੀਂ ਆਪਣਿਆਂ ਨਾਲ ਨਾ ਖੜਾਂਗੇ ਤਾਂ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੀ ਕੀ ਜਵਾਬ ਦਿਆਂਗੇ ਕਿ ਜਦੋਂ ਇਹ ਸੰਘਰਸ਼ ਚੱਲੇ ਸੀ, ਸਾਡੇ ਬੱਚੇ ਸਾਨੂੰ ਪੁੱਛਣਗੇ ਤੁਸੀਂ ਕਿੱਥੇ ਸੀ, ਤੇ ਅਸੀਂ ਕੀ ਕਵਾਂਗੇ ਕਿ ਅਸੀਂ ਘਰੇ ਰਜਾਈਆਂ 'ਚ ਪਏ ਰਹੇ, ਅਸੀਂ ਆਪਣਿਆਂ ਲਈ ਕੁਝ ਨਹੀਂ ਕਰ ਸਕੇ।
ਜੀ ਹਾਂ
ਸੋ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਕੱਲ੍ਹ ਨੂੰ ਆਪਣੇ ਬੱਚਿਆਂ ਸਾਹਮਣੇ ਜਿਹੜਾ ਉਹ ਉਹਨਾਂ ਨੂੰ ਅਸੀਂ ਫੇਸ ਨਾ ਕਰ ਸਕੀਏ, ਚਿਹਰਾ ਜਿਹੜਾ ਨੀਵਾਂ ਕਰਨਾ ਪਵੇ।
ਹਾਂ
ਇਸ ਲਈ ਇਸ ਕਿਸਾਨੀ ਸੰਘਰਸ਼ ਵਿੱਚ ਪਹੁੰਚੇ ਆ।
ਇਹ ਵੀ ਕਹਿ ਸਕਦੇ ਆ ਭਵਿੱਖ ਦੇ ਵਿੱਚ ਕਿਤੇ ਮਰੀ ਜ਼ਮੀਰ ਵਾਲੇ ਨਾ ਖਵਾਈਏ, ਇਸ ਕਰਕੇ ਪਹੁੰਚੇ ਆਪਾਂ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਿਉਂਕਿ ਜਦੋਂ ਵੀ ਕਦੇ ਇਤਿਹਾਸ ਦੁਹਰਾਇਆ ਜਾਂਦਾ ਤਾਂ ਉਦੋਂ ਗੱਲ ਯੋਧਿਆਂ ਦੀ ਵੀ ਕੀਤੀ ਜਾਂਦੀ ਹੈ ਤੇ ਨਪੁੰਸਕਾਂ ਦੀ ਵੀ ਕੀਤੀ ਜਾਂਦੀ ਹੈ।
ਹਾਂ
ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਗਿਣਤੀ ਉਹ ਯੋਧਿਆਂ 'ਚ ਆਵੇ, ਨਮਰਦਾਂ ਵਿੱਚ ਨਾ ਆਵੇ ਕਿ ਅਸੀਂ ਆਪਣਿਆਂ ਲਈ ਖੜ ਨਹੀਂ ਸਕੇ।
ਤੇ ਬਿਲਕੁਲ ਜੀ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ ਜੀ, ਤੁਸੀਂ ਜਾਣਕਾਰੀ ਦਿੱਤੀ। ਤਾਂ ਮੈਂ ਕਹਿੰਦਾ ਦਰਸ਼ਕੋ, ਇਹਨਾਂ ਭਰਾਵਾਂ ਨੂੰ ਜਾਂ ਅਜਿਹੇ ਸੇਵਾਦਾਰਾਂ ਨੂੰ ਸਲੂਟ ਕਰਨਾ ਬਣਦਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਸਰਕਾਰੀ ਸੁਵਿਧਾਵਾਂ ਦੇਣ ਦਾ ਸਰਕਾਰ ਦਾ ਫਰਜ਼ ਬਣਦਾ ਹੈ, ਉੱਥੇ ਜਿਹੜੀਆਂ ਵੱਖੋ ਵੱਖਰੀਆਂ ਐਨਜੀਓਜ਼ ਨੇ, ਵੱਖੋ ਵੱਖਰੀ ਵੱਖੋ ਵੱਖਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਆਪਣਾ ਮੁੱਢਲਾ ਫਰਜ਼ ਸਮਝ ਕੇ ਇਹ ਸੋਚਿਆ ਵੀ ਭਾਈ ਜਿੰਨੇ ਲੋਕ ਉੱਥੇ ਜ਼ਖਮੀ ਹੋ ਰਹੇ ਨੇ, ਜਿੰਨੇ ਲੋਕ ਜਿਹੜੇ ਪ੍ਰਭਾਵਿਤ ਹੋ ਰਹੇ ਨੇ ਅਥਰੂ ਗੈਸ ਦੇ ਗੋਲਿਆਂ ਤੋਂ, ਉਹਨਾਂ ਦਾ ਆਪਣੇ ਤੌਰ ਤੇ ਅਸੀਂ ਜਿਹੜਾ ਫਰਜ਼ ਸਮਝ ਕੇ ਸੇਵਾ ਕਰੀਏ। ਤਾਂ ਆਹ ਬਾਈ ਜੀ ਹੁਣਾਂ ਨੇ ਦੱਸਿਆ ਕਿ ਜਿੰਨੇ ਲੋਕ ਇੱਥੇ ਜ਼ਖਮੀ ਹੋਏ ਨੇ, ਇਸ ਐਂਬੂਲੈਂਸ ਦੇ ਰਾਹੀਂ, ਇਹ ਜਿਹੜੀ ਭਾਈ ਕਨ੍ਹਈਆ ਸੇਵਾ ਸੁਸਾਇਟੀ ਦੀ ਜਿਹੜੀ ਤੁਸੀਂ ਇਹ ਐਂਬੂਲੈਂਸ ਦੇਖ ਰਹੇ ਹੋ, ਇਸ ਦੇ ਰਾਹੀਂ ਇਸ ਦੇ ਵਿੱਚ ਬਿਠਾ ਕੇ ਜਿਹੜਾ ਜ਼ਖਮੀਆਂ ਨੂੰ ਰਾਜਪੁਰੇ ਹਸਪੀਟਲ ਪਹੁੰਚਾਇਆ ਗਿਆ। ਤਾਂ ਇਹ ਜੇ ਦੂਰੀ ਦੱਸ ਦਈਏ ਤਾਂ ਤੁਹਾਨੂੰ ਮੇਰੇ ਹਿਸਾਬ ਨਾਲ ਸੌ ਕਿ ਡੇਢ ਸੌ ਮੀਟਰ ਦੀ ਦੂਰੀ ਤੇ ਜਿਹੜੀ ਇਹ ਐਂਬੂਲੈਂਸ ਖੜੀ ਹੈ। ਤਾਂ ਇਹਨਾਂ ਭਰਾਵਾਂ ਨੂੰ, ਇਹੋ ਜਿਹੇ ਯੋਧਿਆਂ ਨੂੰ ਆਪਣਾ ਫਰਜ਼ ਬਣਦਾ ਹੈ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਏ, ਤਾਂ ਜੋ ਫਿਊਚਰ ਦੇ ਵਿੱਚ ਜੇਕਰ ਪੰਜਾਬ ਤੇ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਆਉਂਦੀ ਹੈ ਜਾਂ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਮਾੜਾ ਸਮਾਂ ਆਉਂਦਾ ਹੈ, ਤਾਂ ਇਹਨਾਂ ਦੀ ਹੌਸਲਾ ਅਫਜ਼ਾਈ ਜੇਕਰ ਆਪਾਂ ਅੱਜ ਕਰੀਏ ਤਾਂ ਫਿਊਚਰ ਦੇ ਵਿੱਚ ਇਹ ਆਪ ਮੁਹਾਰੇ ਹੋ ਕੇ ਉਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ।